ਸਿੱਧੇ ਸਟੇਜ ਤੇ ਆਉਣਗੇ। ਬਹੁਤ ਹੀ ਸਾਡੇ ਸਤਿਕਾਰਯੋਗ ਨੇ, ਬਹੁਤ ਹੀ ਰਿਸਪੈਕਟਡ ਨੇ। ਸੋ ਮੈਂ ਬੇਨਤੀ ਕਰਦਾ ਸਾਡੇ ਗੋਲਡੀ ਕੰਬੋਜ ਜੀ, ਉਹ ਤੁਹਾਡੇ ਨਾਲ ਚੰਦ ਸ਼ਬਦ, ਚੰਦ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਗੇ। ਸੋ ਇੱਕ ਵਾਰੀ ਉਹਨਾਂ ਲਈ ਜ਼ੋਰਦਾਰ ਤਾੜੀਆਂ। Thank you.
ਧੰਨ ਧੰਨ ਬਾਬਾ ਗੰਡਾ ਮਲ ਜੀ ਦੀ ਇਸ ਪਵਿੱਤਰ ਦਿਨ ਦੇ ਉੱਪਰ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਕਰਮਾਂ ਵਾਲੇ ਪਿੰਡ ਹੁੰਦੇ ਆ ਜਿੱਥੇ ਮੇਲੇ ਲੱਗਦੇ ਆ, ਤੇ ਕਰਮਾਂ ਵਾਲੀ ਸੰਗਤ ਹੁੰਦੀ ਜਿਹੜੀ ਉਹ ਮੇਲੇ ਲਵਾਉਂਦੀ। ਇੱਕ ਵਾਰੀ ਆਪਦੇ ਵਾਸਤੇ ਤਾੜੀ ਮਾਰ ਲਓ। ਔਰ ਸਾਡਾ ਭਰਾ ਰੌਣਕਾਂ ਵੀ ਲਾਈ ਜਾਂਦਾ ਪੂਰੀਆਂ ਬਈ, ਬਾਕੀ ਤਾਂ ਠੀਕ ਹੈ, ਪਰ ਇਸ ਗਾਣੇ ਨੇ ਤੁਹਾਡੇ ਕਈਆਂ ਦੀ ਜੇਬਾਂ ਖਲਾ ਖਾਲੀ ਕਰਾ ਛੱਡੀਆਂ ਹਰੇਕ ਵਿਆਹ 'ਚ। ਕਿਉਂ ਬਈ, ਸਹੀ ਹੈ ਜਾਂ ਗਲਤ ਹੈ? ਹੋਰ ਕੋਈ ਲੱਗੇ ਨਾ ਲੱਗੇ, ਇੱਕ ਬਲਕਾਰ ਸਿੱਧੂ ਦਾ ਮੁੰਡਾ ਆਪਦੇ ਵਿਆਹ 'ਚ ਨੱਚਦਾ ਫਿਰਦੇ, ਇੱਕ ਬਟੂਆ ਜ਼ਰੂਰ ਦੋ ਗਾਣੇ ਲੱਗਦੇ, ਹੋਰ ਭਾਵੇਂ ਕੋਈ ਲੱਗੇ ਨਾ ਲੱਗੇ। ਇਹ ਵੀ ਪਰਮਾਤਮਾ ਨੇ ਤੁਹਾਨੂੰ ਇਹੋ ਜਿਹੇ ਗਾਣੇ ਲਿਖਣ ਨੂੰ ਮੌਕਾ ਔਰ ਬੋਲਣ ਦਾ ਮੌਕਾ ਦਿੱਤਾ ਹੈ। ਸੋ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰੇ ਲਈ ਇੱਕ ਇਸ ਗੱਲ ਦੀ ਅੱਜ ਖੁਸ਼ੀ ਹੋਈ ਵੀ ਘੱਟੋ ਘੱਟ ਜਿੱਥੋਂ ਲੰਗਰ ਖਾ ਕੇ ਆਏ ਆ ਉਹ ਤੁਹਾਡੀ ਸਰਕਾਰ 'ਚ ਬਣਿਆ, ਇਸ ਗੱਲ ਦੀ ਬੜੀ ਖੁਸ਼ੀ ਹੈ। ਸਾਰੇ ਉੱਥੇ ਬਹਿ ਕੇ ਲੰਗਰ ਛਕ ਕੇ ਆਏ ਹੋ। ਇਹ ਪਹਿਲਾਂ ਵੀ ਬਣ ਸਕਦਾ ਸੀ, ਪਰ ਚਲੋ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਹ ਕਿਚਨ ਸ਼ੈਡ ਔਰ ਕਨਵਰਟ ਕਰਕੇ ਦੋਵੇਂ ਡਬਲ ਕੰਮ ਕਰਤੇ। ਔਰ ਇੱਕ ਤੁਸੀਂ ਮੇਰੇ ਤੋਂ ਪੈਲੇਸ ਮੰਗਿਆ, ਅਗਲੀ ਵਾਰੀ ਆਉਣ ਤੋਂ ਪਹਿਲਾਂ ਪਹਿਲਾਂ ਪੈਲੇਸ ਥੋੜਾ ਚਾਲੂ ਹੋਊਗਾ, ਮਹਾਰਾਜ ਕਿਰਪਾ ਕਰੂਗਾ। ਖਾਲੇ ਬਣੀ ਜਾਂਦੇ ਆ, ਬਣੀ ਜਾਂਦੇ ਆ, ਜਿਹੜੇ ਰਹਿ ਗਏ ਉਹ ਵੀ ਬਣ ਜਾਣਗੇ ਜਲਦੀ। ਔਰ ਇੱਕ ਲਾਇਬ੍ਰੇਰੀ ਕਹੀ ਹੈ, ਉਹ ਵੀ ਜਲਦੀ ਤੁਹਾਡੀ ਮੰਗ ਪੂਰੀ ਹੋਣ। ਤੁਹਾਡਾ ਐਮਐਲਏ ਪੰਜ ਕਰੋੜ ਵਾਲਾ ਹੈ ਘੱਟੋ ਘੱਟ। ਅੱਗੇ ਤਾਂ ਸੁੱਕੇ ਆਉਂਦੇ ਸੀ, ਕੰਮ ਕੁਮ ਕਰਕੇ ਚਲੇ ਜਾਂਦੇ ਸੀ, ਪਰ ਮੁੱਖ ਮੰਤਰੀ ਪੰਜਾਬ ਨੇ ਪਹਿਲੀ ਵਾਰੀ ਆਦੇ ਐਮਐਲਏ ਨੂੰ ਪੰਜ ਕਰੋੜ ਰੁਪਇਆ ਗ੍ਰਾਂਟ ਦਿੱਤੀ ਹੈ, ਅਗਲੇ ਮਹੀਨੇ ਆ ਜਾਣੀ ਹੈ। ਔਰ ਇੱਕ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ, ਤੁਹਾਡਾ ਮਾਡਰਨ ਛੱਪੜ ਜਿਹਨੂੰ ਅਸੀਂ ਸੀਚੇਵਾਲ ਮਾਡਲ ਜਾਂ ਥਾਪਰ ਮਾਡਲ ਕਹਿੰਦੇ, ਪੈਂਤੀ ਲੱਖ ਨਾਲ ਉਹ ਪਾਸ ਕਰਤਾ, ਬੜੀ ਜਲਦੀ ਉਹ ਬਣਾਉਣਾ ਸ਼ੁਰੂ ਕਰ ਦਿਆਂਗੇ। ਮੁੰਡੇ ਵੇਖ ਲਓ ਥਾਪਰ ਦੇ ਸੀਚੇਵਾਲ ਮਾਡਲ ਦੇ ਨਾਲ ਇੱਕ ਇਹਨਾਂ ਅਸੀਂ ਤਾੜੀ ਮਾਰਦੇ ਮੁੰਡਿਆਂ ਦੇ ਨਾਲ।
ਲਾਇਬ੍ਰੇਰੀ, ਸਕੂਲ 'ਚ ਬਿਲਡਿੰਗ ਵੀ ਬਣੀ ਜਾਂਦੀ ਹੈ। ਇਹ ਤੁਹਾਡੀ ਸਰਕਾਰ ਦੀ ਸੋਚ ਸੀ, ਇਹ ਮੇਰਾ ਫਰਜ਼ ਸੀ। ਔਰ ਸਭ ਤੋਂ ਵੱਡੀ ਗੱਲ, ਬਾਬਾ ਜੀ ਦੇ ਦਰਬਾਰ 'ਚ ਖੜੇ ਆ, ਕੋਈ ਤਿੰਨ ਸਾਲ ਦੋ ਮਹੀਨਿਆਂ 'ਚ ਇਹ ਸਾਬਤ ਨਹੀਂ ਕਰ ਸਕਦਾ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਤੇ ਸਾਡੇ ਪਿੰਡ 'ਚ ਕੋਈ ਨਜਾਇਜ਼ ਪਰਚਾ ਹੋਇਆ ਜਾਂ ਸਾਡੇ ਪਿੰਡ 'ਚ ਕੋਈ ਕੁੰਡੀਆਂ ਦੇ ਸਿੰਘ ਫਸਾਇਆ ਹੈ। ਇਸ ਗੱਲ ਦੀ ਗਰੰਟੀ ਹੈ। ਜੇ ਮੈਂ ਚੰਗਾ ਨਹੀਂ ਕਰ ਸਕਦਾ ਤੇ ਐਮਐਲਏ ਬਣ ਕੇ ਮਾੜਾ ਬਣ ਕਰਨ ਦਾ ਵੀ ਮੈਨੂੰ ਕੋਈ ਹੱਕ ਨਹੀਂ। ਇੰਨਾ ਹੀ ਕਹਿੰਦਾ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫੇਰ ਸਾਰਿਆਂ ਨੂੰ ਧੰਨ ਧੰਨ ਬਾਬਾ ਗੰਡਾ ਮਲ ਜੀ ਦੇ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ, ਔਰ ਮੇਰੀਆਂ ਭੈਣਾਂ ਨੂੰ ਜਿਹੜੀਆਂ ਲੰਗਰ ਬਣਾਉਂਦੀਆਂ ਔਰ ਕਈ ਦਿਨ ਸੇਵਾ 'ਚ ਲੱਗਦੇ ਆ ਸੇਵਾਦਾਰ, ਇਹ ਸਾਡਾ ਨਿੱਜੀ ਫਰਜ਼ ਵੀ ਬਣਦਾ ਹੈ ਔਰ ਅਸੀਂ ਮੇਲੇ ਦੀ ਸ਼ਾਨ ਵਧਾਉਣ 'ਚ ਅਸੀਂ ਆਦਾ ਯੋਗਦਾਨ ਵੀ ਪਾਈਏ। ਇਹਨੇ ਹੀ ਕਹਿੰਦਾ ਸਭ ਦਾ ਬਹੁਤ ਬਹੁਤ, ਇਸੇ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ ਤੇ ਚੜ੍ਹਦੀ ਕਲਾ 'ਚ ਰਵੇ ਤਾਰੇ ਵਾਲਾ ਪਿੰਡ। ਹੋਰ ਕੋਈ ਰਹਿ ਗਿਆ ਉਹਦੇ ਲਈ ਮਾਫੀ ਹੈ, ਇਹ ਆਪੇ ਕਰਾ ਲੈਣਗੇ, ਇਹਨਾਂ ਬਿਨਾਂ ਗੱਡੀ ਨਹੀਂ ਚੱਲਦੀ ਬਈ। ਸਟੀਅਰਿੰਗ ਐ ਘੁਮਾ ਦਿੰਦੇ ਆ, ਤਾਰੇ ਵਾਲਿਆਂ ਕੋਲ ਸਟੀਅਰਿੰਗ ਹੈ, ਹੋਰ ਆਪਾਂ ਕਹਿ ਕੀ ਸਕਦੇ ਹਾਂ? ਠੀਕ ਹੈ ਨਾ? ਨਹੀਂ ਆ ਫੋਟੋ ਪੁੱਟੀ ਸਿੱਧੀ ਪਾ ਦੂਗਾ, ਗਰੀਬ ਰਗੜ ਦੂਗਾ। ਤੁਹਾਡਾ ਸਭ ਦਾ ਧੰਨਵਾਦ। ਜੈ। ਅਗਲੀ ਵਾਰੀ ਹੋਰ ਕੰਮ ਕਰਾ ਲਓ, ਫਿਰ ਨਵਾਂ ਕੰਮ ਜ਼ਰੂਰਗਾ ਜ਼ਰੂਰ। ਸਭ ਦਾ ਧੰਨਵਾਦ, thank you. ਧੰਨ ਬਾਬਾ ਗੰਡਾ ਮਲ ਜੀ ਕੀ। ਵਾਹਿਗੁਰੂ।